ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਾਈ ਕਿਸਾਨਾਂ ਦੇ ਵਾਸਤੇ ਬਹੁਤ ਘੈਂਟ ਵੀਡੀਓ ਲੈ ਕੇ ਆਏ ਜਿਨ੍ਹਾਂ ਦੇ ਕੋਲ ਆਪਦੇ ਇੰਪਲੀਮੈਂਟ ਹੈ ਨਹੀਂਗੇ। ਤੁਹਾਨੂੰ ਹੁਣ ਇਹ ਮਹਿਸੂਸ ਨਹੀਂ ਹੋਊਗਾ ਵੀ ਯਾਰ ਮੇਰੇ ਕੋਲ ਸੰਦ ਹੈ ਨਹੀਂਗੇ ਮੇਰੇ, ਪਰ ਕਿਉਂਕਿ ਜਦੋਂ ਤੁਸੀਂ ਇੱਕ ਫੋਨ ਲਾਓਗੇ ਉਸੇ ਟਾਈਮ ਤੁਹਾਡੇ ਕੋਲੇ ਬਾਈ ਪਹੁੰਚ ਜਾਣਗੇ। ਪਹਿਲਾਂ ਤਾਂ ਮਿਲਾਉਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਐਡਰੈਸ ਕੀ ਹੈ ਬਾਈ ਆਪਣਾ, ਉਹ ਦੱਸ ਦਿਓ।
ਉਹ ਨਾ ਹਰਵਿੰਦਰ ਸਿੰਘ ਆ ਵੀਰੇ, ਕਹਿੰਦੇ ਫੋੜ ਆ ਵਾਲਾ।
ਠੀਕ ਹੈ ਜੀ, ਠੀਕ ਆ, ਪਿੰਡ Daudhar.
ਪਿੰਡ Daudhar.
ਠੀਕ ਹੈ ਜੀ। ਤੇ ਕਦੋਂ ਤੋਂ ਬਾਈ ਇਹ ਕੰਮ ਕਰਨ ਲੱਗੇ ਆਪਾਂ?
ਇਹ ਕਣਕ ਦੀ ਬਿਜਾਈ ਤੋਂ ਕੰਮ ਚਲਾਇਆ ਜੀ ਆਪਾਂ, ਕਣਕ ਬੀਜਣ ਵਾਸਤੇ।
ਕਣਕ ਦੀ ਬਿਜਾਈ ਤੋਂ।
ਹਾਂਜੀ।
ਕਿਹੜੇ ਕਿਹੜੇ ਇੰਪਲੀਮੈਂਟ ਆ ਬਾਈ?
ਸੁਪਰ ਸੀਡਰ ਆ ਜੀ।
ਠੀਕ ਆ।
ਤੇ ਮੱਕੀ ਬੀਜਣ ਵਾਲੀ ਮਸ਼ੀਨ ਲਿਆਂਦੀ, ਰੂਟਾਵੇਟਰ ਤੇ ਚਾਰ ਪਾਉਣ ਵਾਲੀ, ਕੰਪਿਊਟਰ ਕਰਾ ਜੀ।
ਮੱਕੀ ਬੀਜ- ਠੀਕ ਆ। ਠੀਕ ਆ ਜੀ। ਕੰਪਿਊਟਰ ਕਰਾ।
ਹਾਂਜੀ।
ਅੱਛਾ, ਇੰਨੇ ਥਾਂ ਤੇ ਜਿਹੜੇ ਜਿਹੜੇ ਵੀ ਚੀਜ਼ ਦੀ ਕਿਰਾਏ ਦੀ ਲੋੜ ਆ ਤੇ ਉਹ ਫੋਨ ਲਾ ਸਕਦਾ ਬੰਦਾ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਜਦੋਂ ਵੀ ਤੁਹਾਨੂੰ ਜਿਹੜੇ ਟਾਈਮ ਵੀ ਚਾਹੀਦਾ ਨਾ ਤੁਹਾਨੂੰ, ਤੇ ਬਾਕੀ ਮੈਂ ਗੱਲਬਾਤ ਕਰਾਉਂਗਾ। ਕਿਹੜੀ ਕੰਪਨੀ ਦੀ ਬਾਈ ਲਿਆਂਦੀ ਮਸ਼ੀਨ?
ਇਹ ਮੈਸ਼ੋ ਦੀ।
ਮੈਸ਼ੋ ਦੀ, ਠੀਕ ਆ। ਤੇ ਬਾਈ ਆਹ ਮਸ਼ੀਨ ਲਿਆਂਦੀ ਹੋਈ ਹੈ ਇਹਨਾਂ ਨੇ। ਬਾਈ ਕੀ ਕਪੈਸਿਟੀ ਹੈ, ਕਿੰਨੇ ਟਾਈਮ ਦੇ ਵਿੱਚ ਇਹ ਬੀਜ ਦਿੰਦੀ ਹੈ?
ਇਹ ਵੀਰੇ ਬਾਰਾਂ ਕੁ ਮਿੰਟਾਂ ਚ ਕਿੱਲਾ ਬੀਜ ਦਿੰਦੀ ਆ।
ਬਾਰਾਂ ਮਿੰਟਾਂ ਦੇ ਵਿੱਚ।
ਹਾਂਜੀ, ਇਹ ਐਤਕੀ ਥੋੜੀ ਜਿਹੀ ਮਸ਼ੀਨ 'ਚ ਇਹਨਾਂ ਨੇ ਬਦਲਾਅ ਚੰਗਾ ਪਾਇਆ ਵਾ।
ਠੀਕ ਹੈ ਜੀ।
ਤੇ ਮਸ਼ੀਨ ਬਹੁਤ ਵਧੀਆ ਵਾ। ਬਾਕੀ ਇਹਦੀ ਪਲੇਟਾਂ ਵੀ ਉਹ ਪਾਸੇ ਕੰਪਿਊਟਰ ਦੂਜੇ ਦੇ ਖੁੱਲਦੀਆਂ ਵਾ, ਖੁੱਲਦੀਆਂ ਵਾ।
ਠੀਕ ਹੈ ਜੀ। ਜੀ।
ਹਾਂ, ਤੇ ਬਾਕੀ ਬਾਰਾਂ ਕੁ ਮਿੰਟਾਂ 'ਚ ਕਿੱਲਾ ਬੀਜ ਦਿੰਦੀ ਆ ਇਹ।
ਬਾਈ ਬਾਰਾਂ ਮਿੰਟਾਂ ਦੇ ਵਿੱਚ ਆ ਮਸ਼ੀਨ ਕਿੱਲਾ ਬੀਜ ਦਿੰਦੀ ਹੈ। ਜੇ ਕਿਸੇ ਵੀਰ ਨੇ ਮੰਨ ਕੇ ਚਲੋ ਬਿਜਾਉਣੀ ਆ ਮੱਕੀ ਹਨਾ, ਤਾਂ ਉਹ ਇਹਨਾਂ ਨਾਲ ਸੰਪਰਕ ਕਰ ਸਕਦਾ। ਤੇ ਚਾਰ ਪਾਉਣ ਵਾਲੀ ਮਸ਼ੀਨ ਵਗੈਰਾ ਹੈਗੀ ਆਪਣੇ ਕੋਲ?
ਹਾਂਜੀ ਹਾਂਜੀ, ਚਾਰ ਪਾਉਣ ਵਾਲੀ ਮਸ਼ੀਨ ਵੀ ਆ ਜਾਣੀ ਹੈ, ਆਪਣੀ ਸਾਈ ਦਿੱਤੀ ਹੋਈ ਹੈ ਜੀ।
ਠੀਕ ਆ, ਉਹ ਵੀ ਆ ਜਾਣੀ ਆ।
ਹਾਂਜੀ।
ਹੋਰ ਕਿਹੜੇ ਕਿਹੜੇ ਦੱਸੇ ਸੀਗੇ ਇੰਪਲੀਮੈਂਟ?
ਸੁਪਰ ਸੀਡਰ ਜੀ ਤੇ ਰੂਟਾਵੇਟਰ।
ਠੀਕ ਆ। ਜੀ।
ਹਾਂਜੀ, ਕੰਪਿਊਟਰ ਕਰਾ ਜੀ।
ਕੰਪਿਊਟਰ ਕਰਾ।
ਹਾਂਜੀ।
ਲਓ ਵੀ ਜ- ਤੁਹਾਨੂੰ ਜਿਹੜੀ ਵੀ ਚੀਜ਼ ਦੀ ਲੋੜ ਆ, ਤੁਸੀਂ ਇਹ ਨਹੀਂ ਸੋਚਣਾ ਯਾਰ ਬਈ ਕਿਵੇਂ ਆਉਣਗੇ ਕਿਵੇਂ ਆਉਣਗੇ, ਬਸ ਤੁਸੀਂ ਫੋਨ ਕਰਨਾ ਇੱਕ ਨਾ ਜੀ।
ਹਾਂਜੀ, ਫੋਨ।
ਕਿਹੜੇ ਕਿਹੜੇ ਏਰੀਆ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ?
ਜਿੱਥੇ ਮਰਜ਼ੀ ਏਰੀਆ, ਕਿਹੜਾ ਮਰਜ਼ੀ ਹੋਵੇ ਜੀ, ਬਸ ਸਾਡਾ ਦਿਹਾੜੀ ਦਾ ਕੰਮ ਹੋਵੇ।
ਦਿਹਾੜੀ ਦਾ ਕੰਮ ਹੋਵੇ, ਇੱਕ ਇੱਕ ਦਿਨ ਦਾ ਕੰਮ।
ਜਾਣਾ, ਦਿਹਾੜੀ ਦਾ ਕੰਮ ਹੋਵੇ।
ਜੀ, ਵੀ ਹੱਥ ਨੂੰ ਮੁੜਦੇ ਹੋਣਾ ਚਾਹੀਦਾ ਹੈ।
ਹਾਂ, ਹੱਥ ਤੱਕ ਜਦ ਟਾਈਮ ਲੱਗੇ ਸਾਡਾ ਜੀ।
ਜੀ ਜੀ।
ਦੋ ਤਿੰਨ ਦਿਨ ਕਈ ਵਾਰ ਕੰਮ ਦਾ ਕਸ ਵੀ ਬਹੁਤ ਜ਼ਿਆਦਾ ਪੈ ਸਕਦਾ ਵਾ, ਵੀ ਦੋ ਤਿੰਨ ਦਿਨ ਪਹਿਲਾਂ ਦੱਸਿਆ ਜਾਵੇ ਤਾਂ ਉਹ ਚੰਗੀ ਗੱਲ ਆ।
ਜੀ, ਜੀ। ਜੀ, ਜੀ।
ਕਿਉਂ ਫਿਰ ਜਿਵੇਂ ਅੱਜ ਹੀ ਕਹਤੇ ਬੰਦੇ ਨੇ ਫੋਨ ਕਰਤਾ ਵੀ ਅੱਜ ਹੀ, ਵੀ ਹਾਂਜੀ ਅੱਜ ਹੀ ਆ ਜਾਓ, ਕਈ ਵਾਰ ਮੂਹਰੇ ਕੰਮ ਹੋ ਜਾ ਉਹਨਾਂ ਹੁੰਦਾ ਵਾ।
ਜੀ ਜੀ।
ਵੀ ਕੰਮ ਦਾ ਇੱਕ ਦੋ ਦਿਨ ਪਹਿਲਾਂ ਫੋਨ ਕੀਤਾ ਹੋਵੇ, ਫਿਰ ਬੰਦਾ ਉਹ ਜਿਹਾ ਆਪਦੀ ਸੈਟਿੰਗ ਕਰ ਲੈਂਦਾ ਵਾ। ਤੇ ਜਰਾਵਾਂਗੇ ਜ਼ਰੂਰ।
ਜੀ ਜੀ। ਮੰਨ ਕੇ ਚੱਲੋ ਬਈ ਬਈ ਦਿਹਾੜੀ ਦਾ ਕੰਮ ਹੋਵੇ ਤੇ ਬੰਦਾ ਦੋ ਦਿਨ ਪਹਿਲਾਂ ਦੱਸ ਦੇਵੇ ਨਾ ਜੀ।
ਵੀ ਪਰ ਦਿਹਾੜੀ ਦਾ ਕੰਮ ਹੋਵੇ।
ਬਈ ਜਦੋਂ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਤੁਸੀਂ ਦੋ ਦਿਨ ਪਹਿਲਾਂ ਦੱਸਣਾ ਤੇ ਤੁਹਾਨੂੰ ਇਹ ਬੰਦੇ ਮਿਲ ਲੈਣਗੇ ਆ ਕੇ ਨਾ, ਕੋਈ ਵੀ ਏਰੀਆ ਦਾ ਹੋਵੇ ਪੰਜਾਬ ਦੇ ਵਿੱਚ ਨਾ ਜੀ।
ਹਾਂਜੀ ਹਾਂਜੀ।
ਪੰਜਾਬ ਦਾ ਕੋਈ ਵੀ ਏਰੀਆ ਹੋਵੇ, ਦਿਹਾੜੀ ਦਾ ਕੰਮ ਹੋਵੇ, ਤੁਸੀਂ ਸੰਪਰਕ ਨੰਬਰ ਤੁਹਾਨੂੰ ਦਵਾਂਗੇ ਤੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਤੇ ਕਿਹੜੇ ਮਰਜ਼ੀ ਏਰੀਆ ਦੇ ਵਿੱਚ ਤੁਸੀਂ ਉਹ ਆ। ਤੇ ਬਾਕੀ ਕਿਰਾਏ ਦੀ ਗੱਲ ਫੋਨ ਤੇ ਕਰ ਲੈਣ।
ਹਾਂਜੀ ਹਾਂਜੀ, ਕਿਰਾਏ ਦੀ ਗੱਲ ਫੋਨ ਤੇ।
ਬਾਈ ਕਿਰਾਏ ਦੇ ਲਈ ਤੁਹਾਨੂੰ ਇੱਕ ਨੰਬਰ ਦਵਾਂਗੇ, ਉਹ ਫੋਨ ਤੇ ਤੁਸੀਂ ਗੱਲ ਕਰ ਲਿਓ ਵੀ ਕੀ ਹਿਸਾਬ ਕਿਤਾਬ ਦਾ ਹੁੰਦਾ ਕਿਰਾਏ ਦਾ ਤੇ ਦਿਹਾੜੀ ਦਾ, ਤੁਹਾਨੂੰ ਸਾਰਾ ਇਹ ਸਮਝਾ ਦੇਣਗੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮਾੜਾ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਅਠਾਨਵੇਂ ਪੰਜ ਸਤਵੰਜਾ ਜੀ, ਚਾਲੀ ਦੋ ਅੜਤਾਲੀ।
ਜੀ, ਅਠਾਨਵੇਂ ਪੰਜ ਸਤਵੰਜਾ ਚਾਲੀ ਦੋ ਅੜਤਾਲੀ ਇਹ ਨੰਬਰ ਤੇ।
ਸੱਤ ਉਨੱਤੀ ਬਵੰਜਾ ਚਾਰ ਉਣੱਤਰ।
ਠੀਕ ਆ ਬਾਈ। ਹੈ ਜੀ।
ਇਹ ਮਨਜਿੰਦਰ ਸਿੰਘ ਦਾ ਨੰਬਰ ਹੈ, ਇੱਕ ਹਰਮਿੰਦਰ ਸਿੰਘ ਦਾ ਨੰਬਰ।
ਠੀਕ ਆ ਬਾਈ, ਇਹ ਨੰਬਰ ਤੇ ਸੰਪਰਕ ਕਰ ਲਿਓ। ਤੇ ਨੰਬਰ ਬਾਈ ਦੋਵੇਂ ਤਿੰਨੇ ਜਿਹੜੇ ਹਨ ਇਹਨਾਂ ਦੇ ਹੈਗੇ ਆ, ਮੈਂ ਉੱਤੇ ਚਲਾ ਦੂੰਗਾ ਤੇ ਜਦੋਂ ਇਹਨਾਂ ਨੂੰ ਮਰਜ਼ੀ ਫੋਨ ਕਰ ਲਿਓ। ਤੇ ਬਾਈ ਜੀ ਅੱਜ ਹੀ ਫੋਨ ਲਾਉਣ ਜਾਣ, ਕੋਈ ਚੱਕਰ ਤਾਂ ਨਹੀਂ ਅੱਜ ਹੀ ਲਾ ਦੇਣ?
ਕੋਈ ਚੱਕਰ ਨਹੀਂ।
ਬਾ ਠੀਕ ਆ। ਤੇ ਬਾਈ ਦੋ ਤਿੰਨ ਦਿਨਾਂ ਦੇ ਵਿੱਚ ਬਾਈ ਕਹਿੰਦੇ ਦੂਜੀ ਮਸ਼ੀਨ ਵੀ ਆ ਜਾਊਗੀ ਚਾਰ ਪਾਉਣ ਵਾਲੀ, ਤੇ ਸਾਰੀਆਂ ਮੰਨ ਕੇ ਚਲੋ ਪੂਰੀਆਂ ਹੋ ਜਾਣਗੀਆਂ। ਤੇ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ, ਬਸ ਇੱਕ ਫੋਨ ਕਰਨਾ ਤੁਸੀਂ ਤੇ ਇਹ ਤੁਹਾਡੇ ਕੋਲ ਪਹੁੰਚ ਜਾਣਗੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, thank you. ਪਿੰਡ Daudhar.